ਕਿਸਾਨਾਂ ਦੀ ਬਹੁਤ ਜ਼ਰਖੇਜ਼ ਜ਼ਮੀਨ ਲੁਧਿਆਣੇ ਜ਼ਿਲ੍ਹੇ ਦੀ ਧੱਕੇ ਨਾਲ ਤੁਸੀਂ ਐਕਵਾਇਰ ਕਰਨਾ ਚਾਹੁੰਦੇ, ਅਸੀਂ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ। ਪਿਛਲੇ 2 ਦਿਨ ਤੋਂ ਸਪੀਕਰ ਤੇ ਇਸ ਸਰਕਾਰ ਨੇ ਉਹ ਚਰਚਾ ਹੋਣ ਹੀ ਨਹੀਂ ਦਿੱਤੀ ਔਰ ਜਦੋਂ ਮੈਂ 10 ਸਕਿੰਟ ਤੱਕ ਪਹੁੰਚ ਕੇ ਇਹ ਗੱਲ ਹੀ ਕੀਤੀ ਆ ਤੇ ਮੇਰਾ ਮਾਈਕ ਬੰਦ ਕਰਤਾ ਤੇ ਸਪੀਕਰ ਨੇ ਉਸ ਗੱਲ ਨੂੰ ਮਨਾ ਕਰਤਾ। ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਬਠਿੰਡੇ 'ਚ ਜਿਹੜਾ ਕਤਲ ਹੋਇਆ ਸੰਜੇ ਵਰਮਾ ਦਾ, ਬਹੁਤ ਮਾੜੀ ਗੱਲ ਆ। ਗੈਂਗਸਟਰਸ ਨੇ ਕੀਤਾ, ਉਹਨਾਂ ਨੇ ਜ਼ਿੰਮੇਵਾਰੀ ਚੱਕ ਲਈ ਔਰ ਬਹੁਤ ਨਿੰਦਣਯੋਗ ਗੱਲ ਆ। ਮੇਰੀ ਉਸ ਪਰਿਵਾਰ ਦੇ ਨਾਲ ਮੁਕੰਮਲ ਹਮਦਰਦੀ ਆ। ਉਸ ਤੋਂ ਬਾਅਦ ਪੁਲਿਸ ਤੇ ਜਦੋਂ ਪ੍ਰੈਸ਼ਰ ਪਿਆ, ਜਦੋਂ ਹਾਹਾਕਾਰ ਮਚੀ ਪੰਜਾਬ 'ਚ, ਸਰਕਾਰ ਦੀ ਬਦਨਾਮੀ ਹੋਈ, ਇਹਨਾਂ ਨੇ ਇੱਕ ਸਟੋਰੀ ਕੱਢੀ ਪੰਜਾਬ ਦੀ ਪੁਲਿਸ ਨੇ ਕਿ ਜੀ ਅਸੀਂ ਜਿਹੜੇ ਲੋਕ ਕਨੈਕਟਡ ਸੀਗੇ ਗੈਂਗਸਟਰਸ ਨਾਲ, ਅਸੀਂ ਦੋ ਨੌਜਵਾਨਾਂ ਨੂੰ ਐਨਕਾਊਂਟਰ ਵਿੱਚ ਮਾਰ ਦਿੱਤਾ ਵਾ ਤਾਂ ਕਿ ਲੋਕਾਂ ਦੇ ਜਜ਼ਬਾਤ ਸ਼ਾਂਤ ਹੋ ਜਾਣ ਔਰ ਇੱਕ ਬੜੀ ਕਨਕੌਕਟਡ ਜਿਹੀ ਕਹਾਣੀ ਜਿਹੜੀ ਸੀਗੀ ਉਹ ਪੇਸ਼ ਕੀਤੀ ਮੀਡੀਆ ਦੇ ਜ਼ਰੀਏ, ਲੋਕਾਂ ਦੇ ਜ਼ਿਹਨ ਵਿੱਚ ਆਈ ਉਹ ਗੱਲ ਸਾਹਮਣੇ। ਉਦੋਂ ਹੀ ਲੋਕਾਂ ਨੇ ਥੋੜਾ ਸ਼ੁਬਾ ਪ੍ਰਗਟ ਕੀਤਾ ਔਰ ਇਸ ਗੱਲ ਤੇ ਸਵਾਲ ਪੈਦਾ ਹੋਣ ਲੱਗ ਗਏ, ਅਖਬਾਰਾਂ ਵੀ ਲਿਖਣ ਲੱਗ ਗਈਆਂ ਔਰ ਫਿਰ ਘਬਰਾਹਟ ਵਿੱਚ ਆਣ ਕੇ ਪੁਲਿਸ ਨੇ ਇੱਕ ਨਵੀਂ FIR ਦੀ ਸਟੋਰੀ ਕਨਕੌਕਟ ਕੀਤੀ। 163 ਨੰਬਰ FIR ਆ, ਉਹਦੀ ਕਹਾਣੀ ਆ, ਪਰ ਚਲੋ ਹੁਣ ਇੰਨੀ ਡਿਟੇਲ ਸ਼ਾਇਦ ਤੁਸੀਂ ਨਹੀਂ ਪੜ੍ਹ ਸਕੋਗੇ, ਲੇਕਿਨ ਇਹ FIR ਦੀ ਕਾਪੀ ਮੇਰੇ ਕੋਲ ਆ। ਇਸ FIR ਮੁਤਾਬਕ ਜਿਹੜੀ ਪੰਜਾਬ ਪੁਲਿਸ ਨੇ ਕਹਾਣੀ ਦੱਸੀ ਆ ਕਿ ਅਸੀਂ ਜਿਹੜੇ ਇਹ ਦੋ ਨੌਜਵਾਨ ਮਾਰੇ ਗਏ ਨੇ, ਸ਼ਾਇਦ ਇੱਕ ਦਾ ਨਾਂ ਜਸਪ੍ਰੀਤ ਆ ਤੇ ਇੱਕ ਦਾ ਨਾਂ ਰਾਮ ਰਤਨ ਆ, ਅਸੀਂ ਜਦੋਂ ਇਹਨਾਂ ਨੂੰ ਜਿਹੜਾ ਹੈਗਾ ਪੀਰ ਟਿੱਬਾ ਬਠਿੰਡੇ ਦੇ ਵਿੱਚ, ਜਿੱਥੇ ਉਹ ਉਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਸ਼ਾਇਦ ਜਿੱਥੇ ਵੀ ਇਹ ਜਗ੍ਹਾ ਹੈਗੀ ਆ, ਅਸੀਂ ਇਹ ਦੋ ਨੌਜਵਾਨਾਂ ਨੂੰ ਲੈ ਕੇ ਜਾ ਰਹੇ ਸੀਗੇ ਤਾਂ ਕਿ ਉੱਥੋਂ ਅਸੀਂ ਹਥਿਆਰ ਰਿਕਵਰ ਕਰ ਸਕੀਏ ਤੇ ਜਿਹੜਾ ਸੰਜੇ ਵਰਮਾ ਦਾ ਕਤਲ ਹੈ ਉਹਦੇ ਕੋਈ ਤੱਥ ਇਕੱਠੇ ਕਰ ਸਕੀਏ। ਲੇਕਿਨ ਜਦੋਂ ਕਹਿੰਦੇ ਅਸੀਂ ਉੱਥੇ ਪਹੁੰਚੇ ਤਾਂ ਉੱਥੇ ਝਾੜੀਆਂ ਵਿੱਚ ਛਿਪੇ ਹੋਏ ਦੋ ਤਿੰਨ ਅਣਪਛਾਤੇ ਬੰਦਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਸ ਵਿੱਚ ਇਹ ਦੋ ਨੌਜਵਾਨ ਜਿਹੜੇ ਸੀ ਇਹਨਾਂ ਦੇ ਗੋਲੀ ਵੱਜਣ ਦੇ ਕਰਕੇ ਇਹਨਾਂ ਦੀ ਮੌਤ ਹੋ ਗਈ। ਇੱਕ ਪੁਲਿਸ ਵਾਲੇ ਦੇ ਕਿਸੇ ਮਸਲ, ਉਹਦੀ ਬਾਂਹ ਦੀ ਮਸਲ ਦੇ ਵਿੱਚ ਦੀ ਇੱਕ ਗੋਲੀ ਲੰਘੀ ਆ, ਜਿਹੜੀ ਕਿ ਈਜ਼ੀਲੀ ਆਪ ਮਾਰੀ ਜਾ ਸਕਦੀ, ਜਿਹਦੇ ਨਾਲ ਇਹ ਦਿਖਾਉਣਾ ਚਾਹੁੰਦੇ ਸੀ ਕਿ ਪੁਲਿਸ ਵਾਲਾ ਵੀ ਇੱਕ ਜ਼ਖਮੀ ਹੋਇਆ। ਇਹ ਸਰਾਸਰ ਝੂਠਾ ਪੁਲਿਸ ਮੁਕਾਬਲਾ ਵਾ। ਔਰ ਦੂਸਰੀ ਗੱਲ ਕਿ ਜਿਹੜਾ ਇਹ ਕਤਲ ਹੈ, ਇਹ ਗੈਂਗਸਟਰਸ ਵੱਲੋਂ ਕੀਤਾ ਗਿਆ, ਆਪਾਂ ਨੂੰ ਸਭ ਨੂੰ ਪਤਾ। ਆਪਾਂ ਮੰਨ ਕੇ ਚੱਲਦੇ ਹਾਂ ਕਿ ਇਹ ਜਿਹੜੇ ਦੋ ਮੁੰਡੇ ਪੁਲਿਸ ਨੇ ਫੜੇ ਸੀਗੇ, ਹੋ ਸਕਦਾ ਵਾ ਕਿ ਉਸ ਗੈਂਗ ਦੇ ਨਾਲ ਕਨੈਕਟਡ ਹੋਣ, ਹੋ ਸਕਦਾ ਉਹ ਕ੍ਰਿਮੀਨਲਸ ਵੀ ਹੋਣ, ਮੰਨ ਲਿਆ, ਆਪਾਂ ਮੰਨ ਕੇ ਚੱਲਦੇ ਹਾਂ। ਪਰ ਕੀ ਕ੍ਰਿਮੀਨਲਸ ਨੂੰ ਬਿਨਾਂ ਟ੍ਰਾਇਲ ਤੋਂ, ਬਿਨਾਂ ਕੋਰਟ ਕਚਹਿਰੀ 'ਚ ਪੇਸ਼ ਕੀਤੇ ਪੁਲਿਸ ਨੂੰ ਜਾਨੋਂ ਮਾਰਨ ਦਾ ਅਧਿਕਾਰ ਹੈ? ਅਗਰ ਇਸ ਤਰ੍ਹਾਂ ਹੀ ਸ਼ਾਰਟਕਟ ਕਰਕੇ ਤੁਸੀਂ ਮਾਰਨੇ ਆ ਤੇ ਫਿਰ ਤਾਂ ਤੁਹਾਨੂੰ ਕ੍ਰਿਮੀਨਲ ਜਸਟਿਸ ਸਿਸਟਮ ਸਾਰਾ ਬੰਦ ਕਰ ਦੇਣਾ ਚਾਹੀਦਾ। ਫਿਰ ਤੁਹਾਨੂੰ ਪ੍ਰੋਸੀਕਿਊਸ਼ਨ ਡਿਸਬੈਂਡ ਕਰ ਦੇਣੀ ਚਾਹੀਦੀ, ਫਿਰ ਤੁਹਾਨੂੰ ਜੱਜਸ ਤੇ ਕਚਹਿਰੀਆਂ ਤੇ ਅਦਾਲਤਾਂ ਬੰਦ ਕਰ ਦੇਣੀਆਂ ਚਾਹੀਦੀਆਂ, ਸਰਕਾਰੀ ਵਕੀਲਾਂ ਦੀ ਪ੍ਰਣਾਲੀ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਅਸੀਂ ਤਾਂ ਐਂ ਹੀ ਮਾਰਾਂਗੇ। ਔਰ ਇਹ ਪਹਿਲਾ ਐਨਕਾਊਂਟਰ ਨਹੀਂਗਾ। ਇਸ ਤੋਂ ਪਹਿਲਾਂ ਜਿਹੜਾ ਪਟਿਆਲੇ ਵਿੱਚ ਐਨਕਾਊਂਟਰ ਕੀਤਾ, ਉਹਦਾ ਨਾਮ ਵੀ ਜਸਪ੍ਰੀਤ ਸੀਗਾ। 22 ਸਾਲ ਦਾ ਮੁੰਡਾ ਕੈਨੇਡਾ ਤੋਂ ਆਇਆ ਔਰ ਉਹਨੂੰ ਇੱਕ ਬੜੀ ਫਨੀ ਜਿਹੀ ਕਹਾਣੀ ਬਣਾ ਕੇ, ਇੱਕ ਬੜੀ ਘਟੀਆ ਕਹਾਣੀ ਬਣਾ ਕੇ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਹੀ ਉਦੋਂ ਸ਼ਾਮ ਨੂੰ ਜਾ ਕੇ ਉਹਨਾਂ ਪੁਲਿਸ ਵਾਲਿਆਂ ਨੇ ਕਰਨਲ ਬਾਠ ਤੇ ਉਹਦੇ ਮੁੰਡੇ ਨੂੰ ਕੁੱਟਿਆ। ਉਹਦਾ ਪਰਿਵਾਰ ਵੀ ਹਾਈ ਕੋਰਟ ਵਿੱਚ ਪਹੁੰਚਿਆ ਹੋਇਆ। ਇਹ ਤਾਂ ਵਿਚਾਰੇ ਬਹੁਤ ਗਰੀਬ ਨੇ। ਜਿਹੜਾ ਇਹ ਪਰਿਵਾਰ ਦੀ ਕਹਾਣੀ ਮੈਂ ਸੁਣ ਰਿਹਾ ਸੀ ਜਸਪ੍ਰੀਤ ਦੀ, ਸ਼ਾਇਦ ਇਹ ਦਲਿਤ ਪਰਿਵਾਰਾਂ ਨਾਲ ਕਨੈਕਟਡ ਹੈ ਦੋਨੋਂ ਹੀ ਬੱਚੇ। ਉਹ ਤਾਂ ਬਹੁਤ ਇੰਨੇ ਕਮਜ਼ੋਰ ਹੈ ਕਿ ਸ਼ਾਇਦ ਉਹ ਵਕੀਲ ਵੀ ਨਾ ਖੜਾ ਕਰ ਸਕਣ। ਤੇ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਦੋਵਾਂ ਦਿਨਾਂ ਦੇ ਵਿੱਚ ਇਸ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਨਹੀਂ ਉੱਠਣ ਦਿੱਤੀ ਸਰਕਾਰ ਨੇ। 92 ਬੰਦਿਆਂ ਬੰਦੂਆ ਐਮਐਲਏ ਦੀ ਬੰਧੂਆ ਮਜ਼ਦੂਰ ਆ ਔਰ ਉਹ ਇੱਕ ਸ਼ਾਊਟਿੰਗ ਬ੍ਰਿਗੇਡ ਆ। ਜਿਹੜਾ ਕੋਈ ਗੱਲ ਚੰਗੀ ਕਰਨਾ ਚਾਹੁੰਦਾ, ਉਹਨੂੰ ਬਹਿ ਜਾ, ਬਹਿ ਜਾ, ਬਹਿ ਜਾ ਕਰਕੇ ਤੇ ਸ਼ੋਰ ਮਚਾ ਕੇ ਉਸ ਨੂੰ ਬਿਠਾ ਦਿੰਦੇ ਨੇ। ਔਰ ਇਸ ਤੋਂ ਵੀ ਅੱਗੇ ਜ਼ਿਆਦਾ ਅਫਸੋਸ ਦੀ ਗੱਲ ਹੈ ਕਿ ਕੱਲ ਜਦੋਂ ਸ਼ਰਧਾਂਜਲੀਆਂ ਭੇਟ ਹੋ ਰਹੀਆਂ ਸੀ, ਸ਼ਾਇਦ ਇੱਕ ਐਮਐਲਏ ਨੇ ਉੱਠ ਕੇ ਖੜੇ ਹੋ ਕੇ ਕਿਹਾ ਜੀ ਕਿ ਸੰਜੇ ਵਰਮਾ ਦੇ ਪਰਿਵਾਰ ਨੂੰ ਵੀ ਸ਼ਰਧਾਂਜਲੀ ਦਿੱਤੀ ਜਾਵੇ। ਸਪੀਕਰ ਔਨ ਰਿਕਾਰਡ ਹੈ, ਇੱਕ ਗੁਰਸਿੱਖ ਹੈ, ਇਹ ਕਹਿੰਦਾ ਕਿ ਮੈਂ ਅੰਮ੍ਰਿਤਧਾਰੀ ਹਾਂ ਔਰ ਇਹ ਔਨ ਰਿਕਾਰਡ ਹੈ ਕਿ ਮੈਂ ਜਿਹੜਾ ਐਨਕਾਊਂਟਰ ਕੀਤਾ ਜਾਂ ਜੋ ਪੁਲਿਸ ਨੇ ਉੱਥੇ ਕਾਰਵਾਈ ਕੀਤੀ, ਮੈਂ ਉਸ ਕਾਰਵਾਈ ਦੀ ਉਹਨਾਂ ਨੂੰ ਵਧਾਈ ਦਿੰਦਾ ਵਾਂ ਔਰ ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਇਹਦਾ ਮਤਲਬ ਕਿ ਸਪੀਕਰ ਸਿਰਫ ਦਿਖਾਵੇ ਦਾ ਸਿੱਖ ਹੈ। ਇਹਦਾ ਮਤਲਬ ਇੱਕ ਸਿੱਖ ਹੋ ਕੇ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਹੋ ਰਹੇ ਝੂਠੇ ਪੁਲਿਸ ਮੁਕਾਬਲਿਆਂ ਦੀ ਉਹ ਪੁਸ਼ਟੀ ਕਰ ਰਿਹਾ ਵਾ, ਉਹਦੀ ਤਾਈਦ ਕਰ ਰਿਹਾ ਵਾ, ਉਹਨਾਂ ਦੀ ਸਪੋਰਟ ਕਰ ਰਿਹਾ ਵਾ। ਆਪਾਂ ਸਭ ਨੂੰ ਅੱਛੀ ਤਰ੍ਹਾਂ ਪਤਾ ਨਾ ਕਿ ਜਦੋਂ ਪੰਜਾਬ ਦੇ ਵਿੱਚ ਮਿਲੀਟੈਂਸੀ ਦਾ ਦੌਰ ਸੀ, ਖਾੜਕੂ ਲਹਿਰ ਸੀ, ਕਿੰਨੇ ਪਰਿਵਾਰਾਂ ਦੇ ਵਿੱਚ ਕਿੰਨੇ ਸਿੱਖ ਨੌਜਵਾਨ ਜਿਹੜੇ ਸੀਗੇ ਉਹ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ, ਕਿੰਨੇ ਪਰਿਵਾਰਾਂ ਦੇ ਪਰਿਵਾਰ ਤਬਾਹ ਕਰ ਦਿੱਤੇ। Third degree torture, cold blooded murder, extra judicial killing। ਅੱਜ ਤੱਕ ਅਦਾਲਤਾਂ ਵਿੱਚ ਲੋਕੀ ਲਈ ਕੇਸ ਲੜ ਰਹੇ ਨੇ, ਜਿਵੇਂ ਕਿ ਖਾਲੜਾ ਸਾਹਿਬ ਦੇ ਜਿਹੜੀ ਪਰਿਵਾਰ ਹੈ, ਉਹਨਾਂ ਦੇ ਸਾਡੇ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਖਾਲੜਾ ਅੱਜ ਤੱਕ ਕੇਸ ਲੜ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਕਰਾਈਆਂ। 30 30, 40 40, 45 45 ਸਾਲ ਲੱਗੇ ਅਦਾਲਤਾਂ ਵਿੱਚ ਔਰ ਕੁਝ ਬੰਦਿਆਂ ਨੂੰ ਸਜ਼ਾਵਾਂ ਹੋਈਆਂ, ਬਾਕੀ ਸਾਰੇ ਜਾਂ ਤਾਂ ਮਰ ਗਏ ਤੇ ਜਾਂ ਉਹਨਾਂ ਨੂੰ ਸਰਕਾਰਾਂ ਨੇ, ਮੌਕੇ ਦੀ ਸਰਕਾਰਾਂ ਨੇ ਬਚਾ ਦਿੱਤਾ। ਸਭ ਤੋਂ ਮਾੜੀ ਪ੍ਰਣਾਲੀ ਹੈ। ਸਭ ਤੋਂ ਜ਼ਿਆਦਾ ਅਗਰ ਕੋਈ ਅਟੈਕ ਹੈ ਹਿਊਮਨ ਰਾਈਟਸ ਦੇ ਉੱਤੇ, ਤਾਂ ਇਹ ਪੁਲਿਸ ਦੀਆਂ ਨੂੰ ਇਦਾਂ ਦੀਆਂ ਪਾਵਰਾਂ ਦੇ ਕੇ ਝੂਠੇ ਪੁਲਿਸ ਮੁਕਾਬਲੇ ਕਰਵਾਉਣਾ, ਇਹ ਹਿਊਮਨ ਰਾਈਟਸ, ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਆ। ਲੇਕਿਨ ਸਾਡੀ ਵਿਧਾਨ ਸਭਾ ਹੋਰ ਊਲ ਜਲੂਲ ਗੱਲਾਂ ਡਿਸਕਸ ਕਰ ਸਕਦੀ। ਜਿਹੜਾ ਬੀਬੀਐਮਬੀ ਦਾ ਇਹਨਾਂ ਨੇ ਮਤਾ ਲਿਆਂਦਾ, ਇਹ ਤਾਂ ਮਤਾ ਹੀ ਹੈ ਨਾ। ਅਗਲੇ ਪਿਛਲੇ ਸੈਸ਼ਨ ਦਾ ਜਿਹੜਾ ਮਤਾ ਪਾਸ ਕੀਤਾ ਸੀ ਬੀਬੀਐਮਬੀ ਦੇ ਖਿਲਾਫ, ਉਹ ਕਿਤੇ ਮੇਰੇ ਖਿਆਲ ਗਵਰਨਰ ਦੇ ਕਿਸੇ ਖੂੰਜੇ 'ਚ ਪਿਆ ਹੋਣਾ। ਇਹ ਵੀ ਇੱਥੇ ਪੰਜਾਬ ਦੇ ਗਵਰਨਰ ਤੱਕ ਜਾਂ ਵੱਧ ਤੋਂ ਵੱਧ ਦਿੱਲੀ ਕਿਸੇ ਖੂੰਜੇ 'ਚ ਜਾ ਕੇ ਚਲੇ ਜਾਊਗਾ। ਜਦ ਉਹਨਾਂ ਨੇ ਸੀਆਈਐਸਐਫ ਲਾਤੀ ਆ, ਤੁਹਾਡੇ ਕਹਿਣ ਨਾਲ ਉਹ ਸੀਆਈਐਸਐਫ ਹਟਾ ਦੇਣਗੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੋਂ? ਸਿਰਫ ਲੋਕ ਦਿਖਾਵੇ ਵਾਸਤੇ ਇਹ ਮਤੇ ਪਾਸ ਕੀਤੇ ਜਾ ਰਹੇ ਨੇ। ਔਰ ਲਾਸਟ ਵਿੱਚ ਮੈਂ ਤਰੀਕੇ ਨਾਲ ਇੱਕ ਹੋਰ ਜਗ੍ਹਾ ਬਿੱਲ ਦੇ ਉੱਤੇ ਸਮਾਂ ਮੰਗ ਰਿਹਾ ਸੀ। ਇੱਕ ਇਹਨਾਂ ਨੇ ਅਮੈਂਡਮੈਂਟ ਕੀਤੀ ਆ, ਜਿਹੜਾ ਕਰੂਅਲਟੀ ਆਪਣਾ ਹੈਗਾ, Prevention of Cruelty on Animals Amendment Bill ਪੇਸ਼ ਹੋਇਆ। ਔਰ ਇਹ ਕਾਨੂੰਨ ਹੈਗਾ ਕਿ ਜਿਹੜੇ ਬੇਜ਼ੁਬਾਨੇ ਨੇ, ਜਿਹੜੇ ਲੋਕ ਜਾਨਵਰ ਤੇ ਜਿਹੜੇ ਪਸ਼ੂ ਨੇ, ਉਹ ਬੋਲ ਨਹੀਂ ਸਕਦੇ, ਉਹਨਾਂ ਦੀ ਹਿਫਾਜ਼ਤ ਕਰਨਾ ਵੀ ਸਾਡੀ ਜਿਹੜੀ ਆ ਜ਼ਿੰਮੇਵਾਰੀ ਆ। ਅੱਜ ਉਹ ਇੱਕ ਮਤੇ 'ਚ ਅਮੈਂਡਮੈਂਟ ਕੀਤੀ ਕਿ ਜਿਹੜੀਆਂ ਵਿਰਾਸਤੀ ਖੇਡਾਂ ਨੇ, ਉਹਦੇ 'ਚ ਬਲਦ ਵਗੈਰਾ ਤੇ ਘੋੜੇ ਤੇ ਆਦਿ ਜਿਹੜੇ ਆ, ਉਹਨਾਂ ਨੂੰ ਆਗਿਆ ਦਿੱਤੀ ਜਾਵੇ। ਚਲੋ, ਸਾਰੇ ਸਦਨ ਨੇ ਕਿਹਾ ਕਿ ਆਗਿਆ ਦੇ ਦਿੰਦੇ। ਮੈਂ ਉੱਥੇ ਕਹਿਣਾ ਚਾਹੁੰਦਾ ਸੀਗਾ ਕਿ ਤੁਸੀਂ ਪਸ਼ੂਆਂ ਦੇ ਉੱਤੇ ਜੋ ਜ਼ੁਲਮ ਤੇ ਜ਼ਬਰ ਹੋ ਰਿਹਾ ਵਾ, ਉਹਦੇ ਤੇ ਚਰਚਾ ਕਰ ਰਹੇ ਹੋ, ਬਹੁਤ ਅੱਛੀ ਗੱਲ ਹੈ, ਆਪਾਂ ਨੂੰ ਕਰਨੀ ਚਾਹੀਦੀ, ਕਿਉਂਕਿ ਬੇਜ਼ੁਬਾਨੇ, ਉਹ ਤਾਂ ਬੋਲ ਹੀ ਨਹੀਂ ਸਕਦੇ। ਤੇ ਜਿਹੜੇ ਬੱਚੇ ਮਾਰੇ ਗਏ ਨੇ, ਉਹਨਾਂ ਦੇ ਉੱਤੇ ਕੌਣ ਚਰਚਾ ਕਰੇਗਾ? ਜਿਹੜੇ ਗਰੀਬ ਦਲਿਤ ਪਰਿਵਾਰ ਦੇ ਦੋ ਬੱਚੇ ਮਾਰੇ ਗਏ ਨੇ, ਉਹਨਾਂ ਦੀ ਮੌਤ ਦੇ ਉੱਤੇ ਕੌਣ ਚਰਚਾ ਕਰੇਗਾ? ਅਗਰ ਅਸੀਂ ਨਹੀਂ ਕਰਾਂਗੇ, ਜਿਹੜੇ ਅਸੀਂ ਲੋਕ ਚੁਣ ਕੇ ਆਏ ਪੰਜਾਬ ਦੀ ਵਿਧਾਨ ਸਭਾ ਵਿੱਚ, ਕੌਣ ਕਰੇਗਾ ਚਰਚਾ? ਇਹ ਚਰਚਾ ਉਹਨਾਂ ਨੇ ਬਲੌਕ ਕਰ ਦਿੱਤੀ। ਇਹਦਾ ਮਤਲਬ ਕਿ ਭਗਵੰਤ ਮਾਨ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਫਰਜ਼ੀ ਝੂਠੇ ਪੁਲਿਸ ਮੁਕਾਬਲਿਆਂ ਦੀ ਮੁਦਈ ਹੈ ਔਰ ਉਹ ਮਨੁੱਖੀ ਅਧਿਕਾਰਾਂ ਦੇ ਜਿਹੜਾ ਸਾਡੇ ਅਧਿਕਾਰ ਆ, ਉਹਦਾ ਵੱਡੇ ਕਾਰਨ ਵਿੱਚ ਇਹਨਾਂ ਦਾ ਰੋਲ ਆ। ਹਿਊਮਨ ਰਾਈਟਸ ਦੇ ਬਿਗੇਸਟ ਵਾਇਲੇਟਰਸ ਨੇ। ਔਰ ਉਹ ਲੋਕ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ ਤੇ ਕੇਜਰੀਵਾਲ ਕਹਿੰਦਾ ਸੀ ਜੀ ਮੈਂ तो एक इनकलाब लाना चाहता हूं। ਕੀ ਸ਼ਹੀਦ ਭਗਤ ਸਿੰਘ, ਜਿਹਨੇ ਆਪ ਆਪਣੀ ਜਾਨ ਗਵਾਈ, ਅੱਜ ਅਗਰ ਉਹ ਜਿੰਦਾ ਹੁੰਦਾ ਤੇ ਪੰਜਾਬ ਦੇ ਵਿੱਚ ਉਹ ਦੇਖਦਾ ਕਿ ਝੂਠੇ ਪੁਲਿਸ ਮੁਕਾਬਲਿਆਂ ਰਾਹੀਂ ਮਾਰਿਆ ਜਾ ਰਿਹਾ ਲੋਕਾਂ ਨੂੰ? ਮੈਂ ਕਹਿੰਦਾ ਬਿਗੇਸਟ ਕ੍ਰਿਮੀਨਲ ਹੋਵੇ ਆਪਣੇ ਦੇਸ਼ ਦੇ। ਜਦੋਂ ਮੁੰਬਈ ਦੇ ਵਿੱਚ ਅਟੈਕ ਹੋਇਆ ਸੀਗਾ ਤਾਂ ਪਾਕਿਸਤਾਨ ਤੋਂ ਇੱਕ ਆਦਮੀ ਨੂੰ ਇੱਥੇ ਲਿਆ ਕੇ, ਉਹਨਾਂ ਨੂੰ ਪਤਾ ਸੀ ਕਿ ਇਸਨੇ ਸਾਰਾ ਕੀਤਾ ਵਾ, ਜਿਹੜਾ ਹਮਲੇ ਦੀ ਪਲੈਨਿੰਗ ਹੈ, ਉਹਦੀ ਸਾਜ਼ਿਸ਼ ਜਾਂ ਐਗਜ਼ੀਕਿਊਸ਼ਨ, ਇੱਥੇ ਫੜਿਆ ਗਿਆ ਸੀ ਸ਼ਾਇਦ ਉਹਨੂੰ ਫਿਰ ਵੀ ਇੱਕ ਟ੍ਰਾਇਲ ਦਿੱਤੀ, ਭਾਵੇਂ ਉਹ ਟ੍ਰਾਇਲ ਨਾਮ ਦੀ ਟ੍ਰਾਇਲ ਸੀਗੀ।